रिसेंटली uh, कुछ कंप्लेंट्स आई सभी अबाउट द स्टोलन जी टू व्हीलरस हैं जिमें कि एक्टिव आ इन बाइक ते तुरंत कारवाई करते हुए पुलिस स्टेशन सिविल लाइन ने अपनी टीम डिप्लॉय की एक एफ आई आर रजिस्टर की थी नंबर टू हंड्रड एंड सैवनटीन दो बारह दो हज़ार पच्ची मैं तुम्हें दसना चाहूँगा अंडर द गाइडेंस ऑफ ਆਨਰੇਬਲ ਸੀਪੀ ਅੰਮ੍ਰਿਤਸਰ ਸਾਨੂੰ ਇਹਦੇ ਵਿੱਚ ਇੱਕ ਮੇਜਰ ਸਕਸੈਸ ਮਿਲਿਆ ਜਦੋਂ ਕਿ ਅਸੀਂ ਇਸ ਨੈਟਵਰਕ ਨੂੰ ਬਰਸਟ ਕੀਤਾ ਇਹਦੇ ਵਿੱਚ ਅਸੀਂ ਮੇਨ ਅਕਿਊਜ਼ਡ ਜਿਹੜਾ ਚੋਰੀ ਨੂੰ ਅੰਜਾਮ ਦਿੰਦਾ ਸੀ ਲਖਵਿੰਦਰ ਸਿੰਘ ਉਰਫ ਲੱਕੀ ਨੂੰ ਫੜਿਆ ਜੋ ਕਿ ਲੋਪੋਕੇ ਦਾ ਰਹਿਣ ਵਾਲਾ ਤੇ ਇਹਦੇ ਨਾਲ ਸਾਨੂੰ ਅੱਗੇ ਦਾ ਜਿਹਨੂੰ ਇਹ ਵੇਚਦਾ ਸੀਗਾ ਜਿਹਦੇ ਥਰੂ ਇਹ ਸਾਰੀ ਸੇਲਿੰਗ ਹੁੰਦੀ ਸੀ ਉਸ ਮੇਨ ਅਕਿਊ ਉਸ ਨੂੰ ਅਸੀਂ ਫੜਨ ਚ ਸਕਸੈਸਫੁਲ ਹੋਏ ਜਿਹਦਾ ਨਾਮ ਬਲਜੀਤ ਸਿੰਘ ਉਰਫ ਰਾਜਾ ਹੈ ਇਹ ਵੀ ਉਸੀ ਸਾਈਡ ਦਾ ਰਹਿਣ ਵਾਲਾ ਹੈ ਜੀ ਤੇ ਇਹਦੇ ਤੋਂ ਜਦੋਂ ਫਰਦਰ ਅਸੀਂ ਇੰਟਰੋਗੇਸ਼ਨ ਕੀਤੀ ਤੇ ਪੁੱਛਿਆ ਤਾਂ ਸਾਨੂੰ ਰਿਕਵਰੀ ਦੇ ਵਿੱਚ ਟੋਟਲ 2 ਮੋਰ ਮੋਟਰਸਾਈਕਲਸ ਤੇ 6 ਐਕਟਿਵਾ ਟੋਟਲ ਸਾਨੂੰ ਬਰਾਮਦ ਹੋਏ 8 ਵੀਕਲਸ ਵਾਰ ਰਿਕਵਰਡ ਫ্রম ਹਿਮ ਮੈਂ ਦੱਸਣਾ ਚਾਹੁੰਦਾ ਹਾਂ ਕਿ ਲਖਵਿੰਦਰ ਸਿੰਘ ਤੇ ਆਲਰੇਡੀ ਇੱਕ ਮੁਕਦਮਾ ਹੈਗਾ 244 ਇਸਲਾਮਾਬਾਦ ਥਾਣੇ ਦਾ ਤੇ ਇਹ ਕ੍ਰਾਈਮ ਨੂੰ ਪਹਿਲਾਂ ਵੀ ਅੰਜਾਮ ਦੇ ਚੁੱਕਿਆ ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਵੀ ਆਰ ਹੇਅਰ ਤਾਂ ਕਿ ਇੱਕ ਥੈਫਟ ਫਰੀ ਇੱਕ ਸੇਫ এনवायरमेंट ਤਾਂ ਕਿ ਸਾਰਿਆਂ ਲਈ ਪਬਲਿਕ ਸਫਟੀ ਐਂਡ ਸਿਕਿਉਰਿਟੀ ਨੂੰ ਅਸੀਂ ਇਨਸ਼ੋਰ ਕਰ ਸਕੀਏ ਥੈਂਕ ਯੂ